ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ।
ਪੰਜਾਬ ਵਿੱਚ ਆਏ ਭਿਆਨਕ ਹੜ੍ਹਾਂ ਦੇ ਕਾਰਨ ਭਾਰੀ ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈ। ਹੜ੍ਹ ਪੀੜਤ ਸੰਗਤਾਂ ਦੀ ਮਦਦ ਲਈ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉਪਰਾਲੇ ਸਦਕਾ ਹੜ੍ਹ ਪ੍ਰਭਾਵਿਤ ਖੇਤਰ ਵਿੱਚ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨੂੰ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਅੰਤਰਿੰਗ ਕਮੇਟੀ ਮੈਂਬਰ ਸਰਦਾਰ ਸੁਰਜੀਤ ਸਿੰਘ ਤੁਗਲਵਾਲ ਅਤੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌਵੀਂ ਦੇ ਐਡੀਸ਼ਨਲ ਮੈਨੇਜਰ ਜਗਤਾਰ ਸਿੰਘ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਲਈ ਅੱਜ ਲੰਗਰ ਪ੍ਰਸ਼ਾਦੇ ਅਤੇ ਪਸ਼ੂਆਂ ਲਈ ਚਾਰੇ ਤਰਪਾਲਾਂ ਨਾਲ ਸੇਵਾ ਕੀਤੀ ਗਈ।
ਲੰਗਰ ਪੱਕਣ ਡਿਆ। ਜਿਹੜੇ ਘਰ ਗਰੀਬ ਨੇ, ਜਿਹੜੇ ਘਰਾਂ ਵਿੱਚ ਆਟਾ ਦਾਲਾਂ ਖਰਾਬ ਹੋ ਗਿਆ ਡੇਰੇ ਦੇ, ਉੱਥੇ ਰੋਜ਼ ਸਵੇਰੇ ਵੀ ਤੇ ਸ਼ਾਮ ਨੂੰ ਜਾ ਕੇ ਫੁਲਕਾ ਛਕ ਸਕਦੇ ਹੋ, ਪੱਕਾ ਬਕਾਇਆ ਤੁਹਾਨੂੰ ਮਿਲੂਗਾ।
ਉੱਥੇ ਸਾਰਾ ਰਾਸ਼ਨ ਪਾਣੀ।
ਇਸ ਕਰਕੇ ਜੇ ਅਸੀਂ 5 ਕਿਲੋ ਦੇ ਦਈਏ ਨਾ, ਉਹਦਾ ਮੁੱਲ ਕੋਈ ਨਹੀਂ। ਤੇਲ ਦੀ ਇੱਕ ਬੋਤਲ ਦੇ ਦਈਏ, ਮੁੱਲ ਕੋਈ ਨਹੀਂ। ਤੇ ਰੋਜ਼ ਸਵੇਰ ਤੋਂ ਲੈ ਕੇ 7 ਵਜੇ ਤੋਂ ਲੈ ਕੇ ਰਾਤ 9-10 ਵਜੇ ਤੱਕ ਲੰਗਰ ਪ੍ਰਸ਼ਾਦਾ ਉੱਥੇ ਇਹ ਫੱਤੂ ਬਰਕਤ ਅਸੀਂ ਦੇ ਆਏ ਹਾਂ। ਠੀਕ ਆ, ਉੱਥੇ ਬੀਬੀਆਂ ਪਕਾਉਂਦੀਆਂ, ਤੁਸੀਂ ਵੀ ਪਕਾਓ ਤੇ ਖਾਓ। ਘੱਟੋ ਘੱਟ ਇਹ ਜਿੰਨਾ ਚਿਰ ਬਿਪਤਾ ਵਾ, ਓਨਾ ਚਿਰ ਬਿਪਤਾ ਨੂੰ ਕੱਟਣ ਵਾਸਤੇ। ਰਹੀ ਗੱਲ ਆ, ਆਹ ਜਿਹੜਾ ਚੋਕਰ ਚੱਕਰ ਆ, ਇਹ ਫੇਰ ਆ ਜਾਊਗਾ। ਉਹ ਜਿੰਨਾ ਕੁ ਹੁਣ ਸਰਦਾ ਬਣਦਾ ਨਾ, ਸਰਪੰਚ ਸਾਹਿਬ ਜਿੱਦਾਂ ਵੰਡੀ ਦੋ ਦੋ ਇੱਕ ਇੱਕ ਲੈ ਕੇ, ਤਾਂ ਕਿ ਅਸੀਂ ਹੋਰ ਪਿੰਡਾਂ 'ਚ ਵੀ ਜਾਣਾ। ਡੇਰਾ ਬਾਬਾ ਨਾਨਕ ਰੋਡ ਚੱਲਿਆ ਸਾਰਾ, ਫਤਿਹਗੜ੍ਹ ਚੂੜੀਆਂ ਵੱਲ ਉਧਰ ਨੂੰ ਚੱਲ ਗਿਆ, ਠੀਕ ਆ। ਫੇਰ ਕਿੰਨਾ ਅਜਨਾਲੇ ਵੱਲ ਕਿੰਨਾ ਬੁਰਾ ਹਾਲ ਹੋ ਰਿਹਾ। ਤੇ ਪਾਰ ਜਿਹੜਾ ਵਾ ਬਹੁਤ ਬੁਰਾ ਦੇ। ਮਹਾਰਾਜ ਅਸੀਂ ਕਹਿੰਦੇ ਕਿਰਪਾ ਕਰੇ, ਆ ਜਿੰਨਾ ਕੁ ਪਾਣੀ ਇਹਨੂੰ ਨਾ ਆਵੇ। ਇਸ ਕਰਕੇ ਹੱਥ ਜੋੜ ਕੇ ਬੇਨਤੀ, ਅਸੀਂ ਤੇ ਤੁਹਾਡੇ, ਤੁਸੀਂ ਭਰਾ ਹੋ, ਸਾਡੇ ਬੱਚੇ ਹੋ, ਭੈਣਾਂ ਹੋ, ਸਾਡੇ ਸਾਰਾ ਕੁਝ ਹੀ ਹੋ ਅਸੀਂ।